ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਹਮ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪੜਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪ ਜੀ ਨੇ ਕੱਲ੍ਹ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 126 ਨੰਬਰ ਅੰਗ ਮਾਝ ਰਾਗ ਦੇ ਵਿੱਚ 28ਵੀਂ ਅਸ਼ਟਪਦੀ ਤੱਕ ਸੰਖੇਪ ਵਿਚਾਰ, ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਸਰਵਣ ਕੀਤੇ ਹਨ ਜੀ। ਅੱਜ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਗੁਰਬਾਣੀ ਦੇ ਅਰਥ ਹੈ ਜੋ ਆਪਣੀ ਤੁੱਛ ਬੁੱਧੀ ਅਨੁਸਾਰ ਦਾਸ ਆਪ ਦੀ ਸੇਵਾ ਕਰ ਸਕੇ ਜੀ। ਮਾਝ ਮਹੱਲਾ ਤੀਜਾ। ਹਰਿ ਆਪੇ ਮੇਲੇ ਸੇਵਕ ਰਾਏ, ਗੁਰ ਕੈ ਸ਼ਬਦ ਭਉ ਦੂਜਾ ਜਾਏ। ਹਰਿ ਨਿਰਮਲ ਸਦਾ ਗੁਣ ਦਾਤਾ, ਹਰਿ ਗੁਣ ਮੈਂ ਆਪ ਸਮਾਵਣਿਆ। ਮਾਝ ਮਹੱਲਾ ਤੀਜਾ, ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਚਾਰੀ ਹੈ ਤੇ ਇਸ ਗੁਰਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 126 ਨੰਬਰ ਅੰਗ ਤੇ ਵਰਣਨ ਕੀਤਾ ਹੈ, ਲਿਖਿਆ ਹੈ, ਦਰਜ ਕੀਤਾ ਹੈ ਜੀ। ਹਰਿ ਆਪੇ ਮੇਲੇ ਸੇਵਕ ਰਾਏ, ਗੁਰ ਕੈ ਸ਼ਬਦ ਭਉ ਦੂਜਾ ਜਾਏ। ਵਿਜੋਗੀ ਮਿਲ ਵਿਛੜਿਆ ਸੰਜੋਗੀ ਮੇਲ, ਨਦੀਆਂ ਵਾਹ ਵਿਛੁੰਨੀਆਂ ਮੇਲਾ ਸੰਜੋਗੀ ਰਾਮ। ਗੁਰੂ ਮਾ ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਚ ਧਾਤ ਮਿਲ ਪੁਤਲਾ ਕੀਆ। ਸਾਹੇ ਕੈ ਫਰਮਾਇੜੈ ਜੀ ਦੇਹੀ ਵਿੱਚ ਜੀਉ ਆਏ ਪਿਆ। ਇਹ ਜਿੱਥੇ ਮਹਾਰਾਜ ਜਦੋਂ ਕਿਰਪਾ ਕੀਤੀ ਨਾ ਸਾਡੇ ਤੇ, ਤੇ ਸਾਨੂੰ ਮਨੁੱਖਾ ਦੇਹ ਬਖਸ਼ ਦਿੱਤੀ ਤੇ ਆਪਣੇ ਨਾਲ ਮੇਲ ਲਿਆ ਗੁਰਮੁਖਾਂ ਨੂੰ, ਤੇ ਉਹਨਾਂ ਕੋਲੋਂ ਸੇਵਾ ਵੀ ਮਹਾਰਾਜ ਆਪ ਕਰਾਉਂਦੇ ਹਨ। ਗੁਰ ਕੈ ਸ਼ਬਦ ਭਉ ਦੂਜਾ ਜਾਏ, ਗੁਰੂ ਦੀ ਬਾਣੀ ਸੁਣਨ ਦੇ ਨਾਲ, ਹਰ ਹਰ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਦੇ ਜੀ ਦੂਸਰੀ ਭਾਵਨਾ ਨਾ ਜਿਹੜੀ, ਫਿਰ ਇੱਕੋ ਹੀ ਗੱਲ ਮਨ ਦੇ ਵਿੱਚ ਆ ਜਾਂਦੀ ਕਿ ਏਕ ਹੀ ਸੇਵ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਭੁੱਲ ਕੇ ਵੀ ਕਿਸੇ ਦੂਸਰੇ ਵੱਲ ਧਿਆਨ ਨਹੀਂ ਜਾਂਦਾ। ਜਦੋਂ ਇੱਕ ਦੀ ਆਰਾਧਨਾ ਕਰ ਸ਼ੁਰੂ ਕਰਦੇ ਅਸੀਂ ਗੁਰੂ ਦੀ ਕਿਰਪਾ ਦੇ ਨਾਲ, ਤੇ ਪ੍ਰਮਾਤਮਾ ਆਪ ਗੁਰਸਿੱਖਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ ਜੀ। ਹਰਿ ਨਿਰਮਲ ਸਦਾ ਗੁਣ ਦਾਤਾ, ਹਰਿ ਗੁਣ ਮੈਂ ਆਪ ਸਮਾਵਣਿਆ।
ਉਹ ਅਕਾਲ ਪੁਰਖ ਵਾਹਿਗੁਰੂ ਆ ਨਾ ਜਿਹੜਾ, ਉਹ ਸਦਾ ਹੀ ਨਿਰਮਲ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਸ਼ਬਦ ਵਖਾਣੈ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਜਲ ਦੇ ਵਿੱਚ ਕਮਲ ਆ ਜਿਹੜਾ ਨਾ, ਜਲ ਦੇ ਵਿੱਚ ਰਹਿ ਕੇ ਵੀ ਉਹਦੀਆਂ ਜੜ੍ਹਾਂ ਨਹੀਂ ਥੱਲੇ ਲੱਗੀਆਂ ਹੁੰਦੀਆਂ ਤੇ ਉਹ ਨਿਰਲੇਪ ਲੈਂਦਾ ਜਲ ਤੋਂ। ਤੇ ਮੁਰਗਾਈ ਆ ਜਿਹੜੀ, ਉਹਨੂੰ ਪਾਣੀ ਦੀ ਸਾਣ ਉਹਦੇ ਖੰਭਾਂ ਨੂੰ ਨਹੀਂ ਚੜ੍ਹਦੀ, ਉਹਦੇ ਉਸ ਤਰ੍ਹਾਂ ਹੀ ਉੱਡ ਪੈਂਦੀ ਆ ਪਾਣੀ ਦੇ ਵਿੱਚੋਂ ਤੇ ਪਾਣੀ ਦੇ ਵਿੱਚ ਹੀ ਆ ਕੇ ਬੈਠ ਜਾਂਦੀ ਹੈ। ਸੋ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਸ਼ਬਦ ਵਖਾਣੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਆਪਣੀ ਸੁਰਤ ਆ ਜਿਹੜੀ, ਇਹ ਸ਼ਬਦ ਦੇ ਨਾਲ ਜੋੜ ਕੇ ਭਵ ਸਾਗਰ ਨੂੰ ਤਰਿਆ ਜਾਂਦਾ ਹੈ। ਤੇ ਇਹੋ ਹੀ ਗੁਰਬਾਣੀ ਦਾ ਨਾਮ ਹੈ। ਜਦੋਂ ਨਾਮ ਪੜ੍ਹੀ ਜਪਦੇ ਆ ਨਾ ਤੇ ਸੁਰਤ ਜੋੜ ਕੇ ਸ਼ਬਦ ਪੜ੍ਹਦੇ ਆ ਤੇ ਫਿਰ ਭਵ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ ਜੀ। ਤੇ ਉਹ ਜਿਹੜਾ ਨਾਮ ਹੈ ਪ੍ਰਮਾਤਮਾ ਦਾ, ਉਹ ਸਦਾ ਨਿਰਮਲ ਹੈ ਤੇ ਉਹ ਗੁਣਾਂ ਦਾ ਦਾਤਾ ਹੈ ਤੇ ਗੁਣਮੈ ਆਪ ਸਮਾਣਿਆ। ਵਾਹਿਗੁਰੂ ਸਾਨੂੰ ਆਪ ਹੀ ਗੁਣਾਂ ਭਰਪੂਰ ਕਰ ਦਿੰਦੇ ਹਨ, ਗੁਣਾਂ ਵਿੱਚ ਸਮਾ ਦਿੰਦੇ ਹਨ ਜੀ। ਹਉ ਵਾਰੀ ਜੀਉ ਵਾਰੀ, ਸੱਚਾ ਹਿਰਦੈ ਵਸਾਵਣਿਆ। ਅਸੀਂ ਉਹਨਾਂ ਤੋਂ ਵਾਰ-ਵਾਰ, ਵਾਰ-ਵਾਰ ਬਲਿਹਾਰ ਜਾਂਦੇ ਹਾਂ, ਵਾਰੀ ਜਾਂਦੇ ਹਾਂ, ਆਪਣਾ ਆਪ ਨਿਛਾਵਰ ਕਰਦੇ ਹਾਂ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਸੱਚਾ ਨਾਮ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਵਸਾ ਲਿਆ ਹੈ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ ਜੀ। ਸੱਚ ਨਾਮ ਸਦਾ ਹੈ ਨਿਰਮਲ, ਗੁਰ ਸਬਦੀ ਮਨ ਵਸਾਵਣਿਆ। ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸਬਦੀ ਮਨ ਵਸਾਵਣਿਆ। ਜਿਹੜਾ ਸੱਚਾ ਨਾਮ ਹੈ ਨਾ ਪ੍ਰਮਾਤਮਾ ਦਾ, ਏਕ ਤੂੰ ਹੀ ਏਕ ਤੂੰ ਹੀ ਕਲਾ ਧਰੇ ਹੇਰੇ ਸੂਹੀ, ਏਕ ਤੂੰ ਹੀ ਏਕ ਤੂੰ ਹੀ। ਜਿਹੜਾ ਵਾਹਿਗੁਰੂ ਹੈ ਨਾ, ਨਾਮ ਹੈ ਜਿਹੜਾ, ਉਹ ਪ੍ਰਮਾਤਮਾ ਦਾ ਨਾਮ ਸਦਾ ਸੱਚਾ ਤੇ ਨਿਰਮਲ ਹੈ। ਤੇ ਬਾਣੀ ਪੜ੍ਹ ਕੇ, ਨਾਮ ਜਪ ਕੇ, ਗੁਰੂ ਦਾ ਸ਼ਬਦ ਮੰਨ ਕੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਉ। ਤੇ ਉਹ ਗੁਰਬਾਣੀ ਦਾ ਸ਼ਬਦ ਆ ਜਿਹੜਾ, ਜਦੋਂ ਮਹਾਰਾਜ ਦਾ ਬਾਣੀ ਸੁਣਦੇ ਆ ਨਾ ਮਹਾਰਾਜ ਤੋਂ, ਕਿਉਂਕਿ ਅਸੀਂ ਨਾਦੀ ਪੁੱਤਰ ਆ, ਬਿੰਦੀ ਪੁੱਤਰ ਨਹੀਂ ਹਾਂ। ਅਸੀਂ ਨਾਦ ਸੁਣਦੇ ਹਾਂ, ਇਹ ਸ਼ਬਦ ਦੇ ਪੁੱਤਰ ਹਾਂ ਤੇ ਸ਼ਬਦ ਰਾਹੀਂ ਅਸੀਂ ਗੁਰੂ ਦੇ ਪੁੱਤਰ ਬਣੇ ਹਾਂ। ਤੇ ਗੁਰ ਸ਼ਬਦੀ, ਗੁਰੂ ਦਾ ਸ਼ਬਦ ਸੁਣ ਕੇ ਉਹ ਨਾਮ ਮਨ ਵਿੱਚ ਵਸਾਇਆ ਹੈ ਗੁਰਮੁਖਾਂ ਨੇ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਆਪੇ ਗੁਰ ਦਾਤਾ ਕਰਮ ਵਿਧਾਤਾ, ਸੇਵਕ ਸੇਵਹਿ ਗੁਰਮੁਖ ਹਰ ਜਾਤਾ।
ਜਿਹੜਾ ਗੁਰੂ ਆ ਨਾ ਸਾਡਾ, ਗੁਰੂ ਵਿਧਾਤਾ ਵੀ ਹੈ ਤੇ ਉਹ ਕਰਮਾਂ ਦਾ ਵਿਧਾਤਾ ਵੀ ਹੈ। ਸਾਡੇ ਕਰਮ ਆ ਜਿਹੜੇ ਨਾ, ਉਹ ਲਿਖ ਦਿੰਦਾ ਹੈ। ਇਹ ਬੀਬੀ ਸੁਲੱਖਣੀ ਜੀ ਜਦੋਂ ਗਏ ਆ ਨਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੋਲ, ਤੇ ਉਹਨਾਂ ਨੇ ਜਾ ਕੇ ਕਿਹਾ ਗੁਰੂ ਜੀ, ਗੁਰੂ ਮਹਾਰਾਜ ਨੂੰ ਕਿ ਮਹਾਰਾਜ ਜੀ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਗੁਰੂ ਮਹਾਰਾਜ ਕਹਿੰਦੇ ਵੀ ਤੇਰੇ ਪੁੱਤਰ ਲਿਖਿਆ ਹੀ ਨਹੀਂਗਾ। ਉਹ ਅਗਲੇ ਦਿਨ ਬੀਬੀ ਫੇਰ ਗਈ, ਉਹਨੇ ਕਿਹਾ ਜੀ ਕਲਮ ਦਵਾਤ ਲੈ ਕੇ ਆਈ ਆ ਮੈਂ, ਤੇ ਜੇ ਉੱਥੇ ਨਹੀਂ ਲਿਖਿਆ ਤੇ ਇੱਥੇ ਲਿਖ ਦਿਓ, ਕਿਉਂਕਿ ਕਰਮਾਂ ਦੇ ਵਿਧਾਤੇ ਆ ਨਾ ਸਾਡੇ ਗੁਰੂ, ਕਰਮ ਲਿਖ ਸਕਦੇ ਆ। ਤੇ ਗੁਰੂ ਮਹਾਰਾਜ ਜੀ ਖੁਸ਼ ਹੋ ਗਏ। ਉਹ ਕਹਿੰਦੇ ਬੀਬਾ ਜੀ, ਤੁਸੀਂ ਇੱਕ ਮੰਗਦੇ, ਤੁਹਾਨੂੰ ਸੱਤ ਪੁੱਤਰ ਦੇ ਦਿੰਨੇ ਆ। ਸੋ ਬੀਬੀ ਸੁਲੱਖਣੀ ਜੀ ਨੂੰ ਗੁਰੂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕ ਦੀ ਇੱਕ ਪੁੱਤਰ ਨਹੀਂ ਸੀ ਲਿਖਿਆ ਤੇ ਸੱਤ ਪੁੱਤਰ ਲਿਖ ਕੇ ਦੇ ਤੇ ਕਲਮ ਦਵਾਤ ਉਹ ਨਾਲ ਲੈ ਕੇ ਆਈ ਸੀ। ਸੋ ਸਾਡਾ ਗੁਰੂ ਦਾਤਾ, ਉਹ ਕਰਮਾਂ ਦਾ ਵਿਧਾਤਾ, ਸਾਡੇ ਕਰਮ ਆਪ ਲਿਖਦਾ ਹੈ ਜੀ। ਸੇਵਕ ਸੇਵਹਿ ਗੁਰਮੁਖ ਹਰਿ ਜਾਤਾ। ਜਿਹੜੇ ਸੇਵਕ ਹੈ ਨਾ, ਉਹ ਸੇਵਾ ਕਰਦੇ ਨੇ ਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਚੱਲਦੇ ਨੇ, ਤੇ ਗੁਰਮੁਖਾਂ ਨੇ ਇਹ ਜਾਣ ਲਿਆ ਹੈ ਕਿ ਸਾਡਾ ਗੁਰੂ ਸਾਨੂੰ ਉਸ ਪਰਮਾਤਮਾ ਨਾਲ ਮਿਲਾ ਸਕਦਾ ਹੈ, ਉਸ ਨਾਲ ਸਾਡਾ ਸਿੱਧਾ ਮਿਲਾਪ ਕਰਾ ਦਿੰਦਾ ਹੈ ਜੀ। ਅੰਮ੍ਰਿਤ ਨਾਮ ਸਦਾ ਜਨ ਸੋਹੈ, ਗੁਰਮਤਿ ਹਰ ਰਸ ਪਾਵਣਿਆ। ਜਿਹੜਾ ਅੰਮ੍ਰਿਤ ਨਾਮ ਹੈ ਨਾ, ਇਹ ਜਦੋਂ ਜਨ ਜਪਦੇ ਆ ਨਾ, ਬੜੇ ਸੋਹਣੇ ਲੱਗਦੇ ਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਨੇ। ਜਦੋਂ ਸਾਧ ਜਨ ਬਾਣੀ ਪੜ੍ਹਦੇ, ਨਾਮ ਜਪਦੇ ਆ ਨਾ, ਇੰਜ ਲੱਗਦਾ ਵੇਖਣ ਨੂੰ ਜਿੱਦਾਂ ਕਿਤੇ ਬਾਣੀ ਦੇ ਝਰਨੇ ਚੱਲ ਰਹੇ ਹੁੰਦੇ, ਅੰਮ੍ਰਿਤ ਦੇ ਝਰਨੇ ਚੱਲ ਰਹੇ ਹੁੰਦੇ ਆ। ਕਿਉਂਕਿ ਜਿਹੜੀ ਬਾਣੀ ਹੈ ਨਾ, ਬਾਣੀ ਜਦੋਂ ਪੜ੍ਹੀ ਜਾਂਦੀ ਹੈ ਨਾ, ਫਿਰ ਆਮ ਪਤਾਸੇ ਤੇ ਆਮ ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈ। ਸੋ ਇਹ ਬਾਣੀ ਅੰਮ੍ਰਿਤ ਹੈ, ਜਿਹੋ ਜਿਹੀ ਕੋਈ ਚੀਜ਼ ਉਹੋ ਜਿਹਾ ਕਰ ਲੈਂਦੀ ਹੈ। ਪਾਰਸ ਸੰਗ ਤਾਂਬਾ ਬਿਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਜੇ ਪਾਰਸ ਦੇ ਨਾਲ ਤਾਂਬਾ ਲੱਗ ਗਿਆ ਤਾਂ ਸੋਨਾ ਹੋ ਗਿਆ। ਤੇ ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋ ਨਿਬਰਿਓ। ਜੇ ਭਗਤ ਕਬੀਰ ਜੀ ਸੰਤਾਂ ਨਾਲ ਲੱਗ ਗਏ ਤੇ ਉਹ ਰਾਮ ਹੋ ਗਏ, ਰਾਮ ਦੇ ਬਰਾਬਰ ਹੋ ਗਏ, ਤੇ ਰਾਮ ਹਰ ਸਦਾ ਹੀ ਉਹਨਾਂ ਦੇ ਹਾਜ਼ਰ ਰਹਿਣ ਲੱਗ ਪਿਆ, ਤੇ ਰਾਮ ਉਹਨਾਂ ਦੇ ਅਨੁਸਾਰੀ ਹੋ ਕੇ ਉਹਨਾਂ ਦੇ ਇੱਛਾਵਾਂ ਅਨੁਸਾਰ ਜਿਹੜਾ ਉਹਨਾਂ ਨੂੰ ਸੁੱਖ ਦਿੰਦਾ ਰਿਹਾ ਜੀ। ਤੇ ਇਸ ਤਰ੍ਹਾਂ ਗੁਰਮਤਿ ਸੋਹੈ, ਗੁਰਮਤਿ ਹਰ ਰਸ ਪਾਵਣਿਆ। ਜੇ ਗੁਰੂ ਦੀ ਮੱਤ ਦੇ ਨਾਲ ਜਿਹੜਾ ਹਰੀ ਦੇ ਰਸ ਹੈ, ਜਿਹੜਾ ਨਾਮ ਦਾ ਰਸ, ਉਹ ਪ੍ਰਾਪਤ ਕੀਤਾ ਜਾਂਦਾ ਹੈ ਜੀ। ਇਸ ਗੁਫਾ ਮੈਂ ਇੱਕ ਥਾਨ ਸੁਹਾਇਆ, ਪੂਰੈ ਗੁਰ ਹਉਮੈ ਭਰਮ ਚੁਕਾਇਆ। ਇਹ ਜਿਹੜੀ ਗੁਫਾ ਹੈ ਨਾ, ਕਾ ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ।
ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਜਿਹੜੀ ਜਿੰਨੇ ਵੀ ਨਾਦ ਹੈ ਨਾ, ਇਹ ਹਵਾ ਦੇ ਨਾਲ ਹੀ ਚੱਲਦਾ। ਜਿੱਥੇ ਹਵਾ ਨਹੀਂ ਜਾਂਦੀ, ਉੱਥੇ ਨਾਦ ਨਹੀਂ ਚੱਲਦਾ। ਕਈ ਵਾਰ ਤੁਸੀਂ ਵੇਖਿਆ ਹੋਣਾ ਕਿ ਤੁਸੀਂ ਹਨੇਰੀ, ਬੜੀ ਹਵਾ ਤੇਜ਼ ਚੱਲ ਰਹੀ ਹੋਵੇ ਤੇ ਤੁਸੀਂ ਬਿਜਲੀ ਦੇ ਖੰਭਿਆਂ ਲਾਗੇ ਖਲੋਤੇ ਹੋ ਤੇ ਉੱਥੇ ਵੀ ਇੱਕ ਆਵਾਜ਼ ਆ ਰਹੀ ਹੁੰਦੀ ਆ। ਇਹ ਜਿਹੜੀ ਤੁਹਾਡੀ ਜ਼ਬਾਨ ਹੈ ਨਾ, ਇਹ ਵੀ ਹਵਾ ਦੇ ਅਨੁਸਾਰ ਹੀ ਜਦੋਂ ਉੱਪਰ ਥੱਲੇ ਚੱਲਦੀ ਹੈ ਨਾ, ਤੇ ਇਹਦੇ ਨਾਲ ਆਵਾਜ਼ ਬਾਹਰ ਨਿਕਲਦੀ, ਹਵਾ ਨਾਲ ਆਵਾਜ਼ ਪੈਦਾ ਹੁੰਦੀ ਹੈ। ਜਦੋਂ ਤੁਹਾਡਾ ਮੂੰਹ ਬੰਦ ਕਰ ਦਿੱਤਾ ਜਾਵੇ ਅੱਗੇ, ਤਾਂ ਤੁਸੀਂ ਬੋਲ ਨਹੀਂ ਸਕਦੇ। ਇਸ ਕਰਕੇ ਜਿਹੜਾ ਸਰੀਰ ਆ ਸਾਡਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਦਸਮ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ, ਊਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ, ਈੜਾ ਪਿੰਗਲਾ ਔਰ ਸੁਖਮਨਾ ਤੀਨ ਬਸੇ ਇਕ ਠਾਈ, ਬੇਣੀ ਸੰਗਮ ਤਹਿ ਪਰਾਗਮਨ ਮੱਜਨ ਕਰੇ ਤੇ ਥਾਈ। ਇਹ ਜਿਹੜਾ ਸਾਡਾ ਸਰੀਰ ਹੈ ਨਾ, ਇਹ ਬੜਾ ਥਾਨ ਸੋਹਣਾ ਜਿਹੜਾ ਦਸਮ ਦਵਾਰਾ ਹੈ, ਉੱਥੇ ਪਰਮਾਤਮਾ ਦਾ ਥਾਨ ਬਣ ਜਾਂਦਾ ਹੈ। ਤੇ ਗੁਰੂ ਮਹਾਰਾਜ ਸਾਡੇ ਤੋਂ ਹਿਰਦੇ 'ਚ ਵਸਦੇ ਆ ਨਾ, ਫਿਰ ਦਸਮ ਦਵਾਰੇ ਵੀ ਖੁੱਲ੍ਹ ਜਾਂਦੇ ਨੇ। ਪੂਰੇ ਗੁਰ ਇਸ ਗੁਫਾ ਮੈਂ ਇੱਕ ਥਾਨ ਸੁਹਾਇਆ, ਬਹੁਤ ਸੋਹਣਾ ਥਾਨ ਹੈ। ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ। ਇਹ ਸਰੀਰ ਆ ਜਿਹੜਾ, ਇਹ ਹਰੀ ਦਾ ਮੰਦਰ ਹੈ। ਇੱਥੋਂ ਪ੍ਰਮਾਤਮਾ ਨੂੰ ਜਾਣਿਆ ਜਾਂਦਾ ਹੈ। ਜਾਣਿਆ ਕਿਵੇਂ ਜਾਂਦਾ? ਜਦੋਂ ਗੁਰੂ ਮਹਾਰਾਜ ਦਾ ਸ਼ਬਦ ਪੜ੍ਹਿਆ ਜਾਂਦਾ ਹੈ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਤੇ ਫਿਰ ਅਸੀਂ ਆਪਣਾ ਆਪ ਪਛਾਣਦੇ ਹਾਂ। ਫਿਰ ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ, ਉੱਥੋਂ ਜਾਣ ਲਿਆ ਜਾਂਦਾ ਹੈ। ਉਸ ਕਰਕੇ ਇਸ ਗੁਫਾ ਵਿੱਚ ਪ੍ਰਮਾਤਮਾ ਬੈਠਾ ਹੋਇਆ ਹੈ, ਉਹ ਥਾਨ ਸੋਹਣਾ ਹੈ ਉਸ ਦਾ। ਪੂਰਾ ਗੁਰ ਹਉਮੈ ਸ਼ਬਦ ਭਰਮ ਚੁਕਾਇਆ। ਪੂਰੇ ਗੁਰੂ ਨੇ ਜਿਹੜਾ ਹਉਮੈ ਸਾਡੇ ਹੰਕਾਰ ਨੂੰ ਮਾਰ ਕੇ ਤੇ ਸਾਡੇ ਭਰਮ ਸਾਰੇ ਤੋੜ ਦਿੱਤੇ ਜੀ। ਅਨਦਿਨ ਨਾਮ ਸਲਾਹਨ ਰੰਗ ਰਾਤੇ, ਗੁਰ ਕਿਰਪਾ ਤੇ ਪਾਵਣਿਆ। ਐਸੇ ਗੁਰਮੁਖ ਆ ਜਿਨ੍ਹਾਂ ਨੂੰ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਾ ਲੈਂਦੇ ਨੇ ਤੇ ਉਹਨਾਂ ਨੂੰ ਪ੍ਰਮਾਤਮਾ ਆਪਣੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ ਤੇ ਫਿਰ ਗੁਰੂ ਦੀ ਕਿਰਪਾ ਤੇ ਉਹ ਸਦਾ ਹੀ ਰੰਗਾਂ ਦੇ ਵਿੱਚ ਰਤੇ ਨੇ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਉਹ ਸੱਚ ਨਾਲ ਰਤੇ ਹੋਏ ਲਾਲੋ ਲਾਲ ਹੀ ਰਹਿੰਦੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਉਹ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਹਨ ਜੀ। ਗੁਰ ਕੈ ਸ਼ਬਦ ਇਹੋ ਗੁਫਾ ਵਿਚਾਰੇ, ਨਾਮ ਨਿਰੰਜਨ ਅੰਤਰ ਵਸੈ ਮੁਰਾਰੇ। ਤੇ ਗੁਰੂ ਦੇ ਸ਼ਬਦ ਨਾਲ, ਗੁਰੂ ਨੇ ਕਿਹਾ ਨਾ, ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ। ਤੇ ਅਸੀਂ ਇਸ ਗੁਫਾ ਦੇ ਵਿੱਚ ਜਦੋਂ ਵਿਚਾਰ ਕੀਤੀ, ਵਿਚਾਰ ਕਰਕੇ, ਵਿਚਾਰ ਹੀ ਜਦੋਂ ਕੀਤੀ ਹੈ ਨਾ, ਫਿਰ ਨਾਮ ਨਿਰੰਜਨ ਅੰਤਰ ਵਸੈ ਮੁਰਾਰਾ। ਫਿਰ ਪ੍ਰਮਾਤਮਾ ਦਾ ਨਾਮ ਸਾਡਾ ਜਿਹੜਾ ਮੁਰਾਰ ਹੈ, ਅਕਾਲ ਪੁਰਖ ਵਾਹਿਗੁਰੂ, ਮੁਰ ਦੈਂਤ ਨੂੰ ਮਾਰਨ ਵਾਲਾ ਕਰਕੇ ਉਹਦਾ ਅਕਾਲ ਪੁਰਖ ਦਾ ਨਾਮ ਮੁਰਾਰ ਰੱਖ ਦਿੱਤਾ ਗਿਆ। ਤੇ ਨਿਰੰਜਨ ਇਸ ਕਰਕੇ ਕਿਉਂਕਿ ਕਾਲਖ ਤੇ ਰਹਿਤ ਹੈ, ਨਾ ਉਹ ਜੰਮੈ ਨਾ ਮਰੇ, ਨਾ ਆਵੇ ਨਾ ਜਾਏ। ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹੇ, ਬਲਹਾਰੀ ਤੇ ਜਾਤ ਕੋ ਪੈਸ ਜੋ ਨਿਕਸ ਜਾਹੇ। ਪ੍ਰਤਮੋ ਪ੍ਰਮਾਤਮਾ ਜਿਹੜਾ ਨਿਰੰਜਨ, ਅੰਜਨ ਹੁੰਦੀ ਕਾਲਖ, ਅੰਜਨ ਹੁੰਦਾ ਸੁਰਮਾ, ਤੇ ਸੁਰਮਾ ਕਾਲਖ ਤੋਂ ਰਹਿਤ ਹੈ ਜਿਹੜਾ ਸਾਡਾ ਪ੍ਰਮਾਤਮਾ, ਉਹ ਸਾਡੇ ਅੰਦਰ ਉਹ ਮੁਰਾਰ ਦੈਂਤ ਨੂੰ ਮਾਰਨ ਵਾਲਾ ਪ੍ਰਮਾਤਮਾ ਸਾਡੇ ਅੰਦਰ ਵਸਦਾ ਹੈ ਜੀ। ਹਰ ਗੁਣ ਗਾਵੈ ਸ਼ਬਦ ਸੁਹਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਫਿਰ ਐਸੇ ਗੁਰਮੁਖ ਆ ਜਿਨ੍ਹਾਂ ਨੂੰ ਇਹ ਪ੍ਰਗਟ ਹੋ ਜਾਂਦਾ ਕਿ ਪ੍ਰਮਾਤਮਾ ਉਹਨਾਂ ਦੇ ਹਿਰਦੇ 'ਚ ਵਸਦਾ ਹੈ, ਉਹ ਫਿਰ ਸ਼ਬਦ ਉਹਨਾਂ ਨੂੰ ਸੋਹਣੇ ਲੱਗਦੇ ਆ ਤੇ ਹਰੀ ਦੇ ਗੁਣ ਗਾਉਂਦੇ ਆ ਤੇ ਉਸ ਪ੍ਰੀਤਮ ਨੂੰ ਮਿਲ ਕੇ, ਪ੍ਰਮਾਤਮਾ ਨੂੰ ਮਿਲ ਕੇ ਉਹ ਸਦਾ ਹੀ ਸੁੱਖ ਪਾਉਂਦੇ ਹਨ, ਉਹਨਾਂ ਨੂੰ ਸਦਾ ਹੀ ਸੁੱਖ ਮਿਲਦੇ ਹਨ ਜੀ। ਜਮ ਜਗਾਤੀ ਦੂਜੈ ਭਾਇ ਕਰ ਲਾਏ, ਨਾਵਹੁ ਭੂਲੇ ਦੇਸ ਜਾਏ। ਜਿਹੜੇ ਜਮ ਕੰਕਰ ਹੈ ਨਾ, ਜਮ ਦੇ ਜਿਹੜੇ ਕਰਿੰਦੇ ਆ ਕੰਕਰ, ਜਿਸ ਤਰ੍ਹਾਂ ਆਪਣੇ ਸਿਪਾਹੀ ਆਉਂਦੇ ਤੁਹਾਡੇ ਕੋਲ ਤੇ ਕੋਈ ਐਸਾ ਕਰਮ ਕੀਤਾ ਹੋਵੇ ਤੇ ਤੁਹਾਨੂੰ ਫਿਰ ਫੜ ਕੇ ਲੈ ਜਾਂਦੇ ਆ। ਤੇ ਜਮ ਜਗਾਤੀ ਦੂਜੇ ਭਾਇ ਕਰ ਲਾਏ, ਇਹ ਦੂਜਿਆਂ ਵਾਲੇ ਪਾਸੇ ਹੋ ਜਾਂਦੇ, ਹੋਰ ਪਾਸੇ ਹੋ ਜਾਂਦੇ ਆ ਕਿ ਉਹ ਗੁਰਮੁਖਾਂ ਕੋਲ ਤੇ ਆਉਂਦੇ ਨਹੀਂ, ਉਹਨਾਂ ਕਿਉਂਕਿ ਤੁਰ ਜਾਂਦੇ ਆ। ਕਿਉਂਕਿ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਤਾਂ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਤੀ ਨਾ, ਸਮਰੱਥ ਗੁਰੂ ਨੇ ਸਿਰ ਤੇ ਹੱਥ ਧਰ ਦਿੱਤਾ ਤੇ ਸਾਡੇ ਤੇ ਐਸੀ ਬਖਸ਼ਿਸ਼ ਹੋ ਗਈ। ਸੁਤ ਭਾਨ, ਸੂਰਜ ਦਾ ਪੁੱਤਰ ਹੈ ਜਿਹੜਾ ਧਰਮਰਾਜ, ਉਹ ਵੀ ਸਾਡੇ ਤੋਂ ਡਰਨ ਲੱਗ ਪਿਆ, ਉਹ ਵੀ ਪਾਸੇ ਚਲ ਗਿਆ। ਉਹ ਤੇ ਚੱਲ ਜੇ ਥਾਣੇਦਾਰ ਨਹੀਂ ਤੁਹਾਡੇ ਲਾਗੇ ਆਇਆ ਤੇ ਸਿਪਾਹੀਆਂ ਤੁਹਾਡੇ ਲਾਗੇ ਕੀ ਆਉਣ ਲਾਉਣਾ। ਇਸ ਤਰ੍ਹਾਂ ਹੀ ਜਿਹੜੇ ਜਮਾਂ ਦਾ ਜਗਤ ਆ ਜਿਹੜਾ, ਉਹ ਦੂਜੇ ਭਾਏ ਚੱਲ ਜਾਂਦਾ, ਦੂਸਰੀ ਭਾਵਨਾ ਵਾਲਿਆਂ ਵੱਲ ਚੱਲ ਜਾਂਦਾ। ਨਾਵ ਭੂਲੇ ਦੇਸ ਜਾਏ, ਜਿਹੜੇ ਨਾਮੋਂ ਭੁੱਲੇ ਥੇਵੋ ਥਾਵੋਂ, ਜਿਹੜੇ ਨਾਮ ਤੋਂ ਭੁੱਲੇ ਆ ਉਹ ਆਪਣਾ ਥੇਹ, ਥੇਹ ਹੁੰਦਾ ਇੱਕ ਟਿਕਾਣਾ ਤੇ ਥਾਂ ਵੀ ਉਸੇ ਨੂੰ ਕਿਹਾ ਜਾਂਦਾ ਹੈ। ਨਾਮ ਭੁੱਲੇ ਥੇਹੋ ਥਾਵੋਂ, ਜਿਹੜੇ ਨਾਮ ਤੋਂ ਭੁੱਲੇ ਆ ਨਾ, ਉਹਨਾਂ ਨੂੰ ਫਿਰ ਸਜ਼ਾ ਦਿੰਦੇ ਹਨ ਜੀ। ਘੜੀ ਮੁਹਤ ਕਾ ਲੇਖਾ ਲੇਵੈ, ਰਤੀਆਂ ਹੋ ਮਾਸਾ ਤੋਲ ਕਢਾਵਣਿਆ। ਉਹ ਫੇਰ ਹਰ ਟਾਈਮ ਦਾ ਲੇਖਾ ਲੈਂਦੇ ਨੇ ਜਮ, ਜਦੋਂ ਆ ਜਾਂਦੇ ਆ ਨਾ, ਉਹ ਫੇਰ ਹਰ ਇੱਕ ਇੱਕ ਮਿੰਟ ਦਾ ਲੇਖਾ ਲੈਂਦੇ ਆ। ਤੇ ਰਤੀਓਂ ਮਾਸਾ, ਰਤੀ ਇੱਕ ਮਾਸਾ ਹੁੰਦਾ ਤੇ ਜਿਹੜਾ ਸੋਨਾ ਅੱਜ ਕੱਲ੍ਹ ਚੱਲਦਾ 10 ਮਾਸਿਆਂ ਦਾ ਹੁੰਦਾ, ਇਹਨੂੰ ਹੁਣ ਗ੍ਰਾਮ ਕਹਿਣ ਲੱਗ ਪਏ ਆ, ਤੇ ਇਹਦੇ ਵਿੱਚ ਰਤੀਆਂ ਹੁੰਦੀਆਂ। ਉਹ ਫਿਰ ਇੱਕ ਰੱਤੀ ਰੱਤੀ, ਇੱਕ ਮਾਸਾ ਮਾਸਾ ਤੋਲ ਤੋਲ ਕੇ ਜ਼ਿੰਦਗੀ ਉਸ ਜਿਹੜਾ ਜਿਨ੍ਹਾਂ ਨੇ ਕੁਕਰਮ ਕੀਤੇ ਹੁੰਦੇ ਆ ਨਾ, ਉਹਨਾਂ ਦਾ ਬਿਲਕੁਲ ਐਨ ਲੇਖਾ ਇੱਕ ਭੋਰਾ ਵੀ ਫਰਕ ਨਹੀਂ ਪੈਣ ਦਿੰਦੇ। ਆਪਾਂ ਕਹਿੰਦੇ ਵੀ ਕੀ ਤੋਲੀ ਜਾ, ਕੀ ਇਹ ਸੋਨਾ ਜਿਹੜਾ ਤੋਲੀ ਜਾਣ ਡਿਆ, ਜੇ 10 ਗ੍ਰਾਮ 20 ਗ੍ਰਾਮ ਸਬਜ਼ੀ ਵੱਧ ਪੈ ਗਈ ਤੇ ਕੀ ਹੋ ਚੱਲਿਆ। ਫਿਰ ਸੋਨੇ ਦੀ ਤੋਲ ਦੇ ਵਿੱਚ ਇਹ ਵਰਤੇ ਜਾਂਦੇ ਰਤੀਆਂ ਤੇ ਮਾਸੇ। ਤੇ ਘੜੀ ਮੁਹਤ ਕਾ, ਹਰ ਟਾਈਮ ਦਾ ਮੋਹਤ ਹੁੰਦਾ, ਮੋਹਲਤ, ਤੇ ਸਮਾਂ ਕਿਹੜਾ ਵਾ ਤੇ ਘੜੀ ਕਿਹੜੀ ਆ, ਹਰ ਟਾਈਮ ਦਾ, ਹਰ ਮੂਹਰਤ ਦਾ ਉਹ ਲੇਖਾ ਲੈਂਦੇ ਆ ਤੇ ਰਤੀਆਂ ਤੇ ਮਾਸਾ ਜਿਸ ਤਰ੍ਹਾਂ ਤੋਲ ਤੋਲ ਕੇ ਉਹ ਸਾਰਾ ਲੇਖਾ ਲੈ ਲੈਂਦੇ ਹਨ ਜੀ। ਪੇਈਅੜੇ ਪਿਰ ਚੇਤੇ ਨਾਹੀ, ਦੂਜੈ ਮੁਠੀ ਰੋਵੈ ਧਾਹੀ। ਪੇਈਅੜੇ ਸਾਡੇ ਜਿਹੜਾ ਮਾਤਲੋਕ ਆ ਨਾ, ਇਹ ਸਾਡੇ ਵਾਸਤੇ ਪੇਕੇ ਆ ਸਾਡੇ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਸਾਰਿਆਂ ਹੀ ਉੱਥੇ ਚੱਲ ਜਾਣਾ, ਸਹੁਰੇ ਸਾਰਿਆਂ ਹੀ ਜਾਣਾ। ਜਿਸ ਤਰ੍ਹਾਂ ਇਸਤਰੀਆਂ ਬੱਚੇ ਜਵਾਨ ਹੁੰਦੇ ਤੇ ਬੱਚੀਆਂ ਬਾਰੇ ਇਹੋ ਕਿਹਾ ਜਾਂਦਾ ਕਿ ਬੱਚੀ ਜਵਾਨ ਹੋ ਗਈ, ਇਹਦਾ ਵਿਆਹ ਕਰ ਦਿਓ। ਤੇ ਜਿਹੜੀ ਗੁਰਬਾਣੀ ਹੈ ਨਾ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਸਾਡੇ ਤੇ, ਇਹਦੇ ਵਿੱਚ ਬਹੁਤੀ ਜਗ੍ਹਾ ਤੇ ਇਹ ਇਸਤਰੀ ਰੂਪ ਵਿੱਚ ਸੰਬੋਧਨ ਕੀਤੀ ਗਈ ਹੈ। ਇਸ ਤਰ੍ਹਾਂ ਹੀ ਜਿਹੜੀ ਇਸਤਰੀ ਨੂੰ ਆਪਣੇ ਪੇਕੇ ਘਰ ਆਪਣੇ ਪਤੀ ਨੂੰ ਯਾਦ ਨਹੀਂ ਕੀਤਾ, ਤੇ ਜਿਹੜੇ ਗੁਰਮੁਖਾਂ ਨੇ ਇੱਥੇ ਪ੍ਰਮਾਤਮਾ ਦਾ, ਜਿਹੜੇ ਮਨਮੁਖ ਲੋਕਾਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਤੇ ਦੂਜੈ ਮੁਠੀ ਰੋਵੈ ਧਾਹੀ, ਫਿਰ ਉਹਨੂੰ ਪਤੀ ਪਰਮੇਸ਼ਰ ਆ ਜਿਹੜਾ ਨਾ, ਉਹਨੂੰ ਆਪਣੇ ਲਾਗੇ ਨਹੀਂ ਲੱਗਣ ਦਿੰਦਾ, ਉਹਨੂੰ ਆਪਣੇ ਮਹਿਲਾਂ ਵਿੱਚ ਨਿਵਾਸ ਨਹੀਂ ਦਿੰਦਾ, ਤੇ ਫਿਰ ਉਹ ਰੋਂਦੀ ਫਿਰਦੀ ਹੈ, ਰੁਲਦੀ ਫਿਰਦੀ ਹੈ। ਐਸੇ ਹੀ ਮਨਮੁਖ ਲੋਕ ਆ ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਤੇ ਉਹ ਪੇਈਅੜੇ ਇਸ ਕਾਲ ਦੇ ਵਿੱਚ ਨਾਮ ਨਹੀਂ ਜਪਿਆ, ਇਸ ਸਰੀਰ ਦੇ ਨਾਲ ਨਾਮ ਨਹੀਂ ਜਪਿਆ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਤੇਰਾ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇਹ ਜਿਹੜਾ ਇਸ ਦੇਹੀ ਦੇ ਵਿੱਚ ਰਹਿੰਦਿਆਂ ਨਾਮ ਨਹੀਂ ਨਾ ਜਪਿਆ, ਫਿਰ ਜਦੋਂ ਅੱਗੇ ਜਮਾਂ ਦੇ ਵਾਸੋਂ ਪੈਣਾ ਹੈ ਨਾ, ਫਿਰ ਉਹ ਰੋਂਦੇ ਫਿਰਦੇ ਨੇ ਤੇ ਕੁਰਲਾਉਂਦੇ ਨੇ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਣ ਮਧਾਣੀਆਂ ਤਿਉ ਮੱਥੇ ਧਰਮ ਰਾਏ। ਫਿਰ ਉਹਨਾਂ ਦੀ ਐਸੀ ਹਾਲਤ ਹੋ ਜਾਂਦੀ ਹੈ ਜੀ, ਫਿਰ ਰੋਂਦੇ ਹਨ ਜੀ। ਖਰੀ ਕੁਆਲਿਓ ਕੁਰੂਪ ਕੁਲੱਖਣੀ, ਸੁਪਨੈ ਪਿਰ ਨਹੀਂ ਪਾਵਣਿਆ। ਉਹ ਫੇਰ ਐਸੀ ਕਰੂਪ ਇਸਤਰੀ ਹੈ ਜਿਹੜੀ, ਉਹਨੂੰ ਸੁਪਨੇ 'ਚ ਵੀ ਆਪਣਾ ਪਤੀ ਪਰਮੇਸ਼ਰ ਨਹੀਂ ਦਿਖਦਾ। ਜਿਹੜੇ ਨਾਮ ਜਪਤ ਨਾਮ ਵਿਹੂਣੇ ਨਾਨਕਾ ਤੈ ਤਨ ਉੱਡੇ ਖੇਹ। ਜਿਹੜੇ ਨਾਮ ਤੋਂ ਵਿਹੂਣੇ ਲੋਕ ਹੈ, ਪ੍ਰਮਾਤਮਾ ਦਾ ਨਾਮ ਨਹੀਂ ਜਪਦੇ ਤੇ ਨਸ਼ੇ ਪੱਤੇ ਵਗੈਰਾ ਕਰਦੇ, ਐਸੇ ਕਰਮਾਂ ਕੁਕਰਮਾਂ ਦੇ ਵਿੱਚ ਪੈ ਜਾਂਦੇ ਆ, ਤੇ ਉਹਨਾਂ ਦਾ ਬਸ ਚਿਹਰਾ ਜਿਹੜਾ, ਚਿਹਰੇ ਤੇ ਉਹ ਰੰਗਤ ਗੁਰਮੁਖਾਂ ਵਾਲੀ ਨਹੀਂ ਰਹਿ ਜਾਂਦੀ। ਤੇ ਉਹ ਕਾਲਾ ਰੂਪ, ਖਰੀ ਕੁਆਲਿਓ ਰੂਪ ਕੁਲੱਖਣੀ, ਕਾਲਾ ਰੂਪ ਆ, ਕਰੂਪ ਹੈਗੀ ਆ, ਤੇ ਲੱਖਣ ਜਿਹੜੇ ਲੱਛਣ ਵੀ ਚੰਗੇ ਨਹੀਂ ਗੇ। ਸੁਪਨੇ ਪਿਰ ਨਹੀਂ ਪਾਵਣਾ, ਉਹਨੂੰ ਸੁਪਨੇ ਵਿੱਚ ਵੀ ਆਪਣਾ ਪਤੀ ਪਰਮੇਸ਼ਰ ਪ੍ਰਾਪਤ ਨਹੀਂ ਹੁੰਦਾ। ਤੇ ਜਿਹੜੇ ਗੁਰਮੁਖ ਨਾਮ ਜਪਦੇ ਆ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ, ਉਹਨਾਂ ਨੂੰ ਆਪਣਾ ਪਤੀ ਪਰਮੇਸ਼ਰ ਜਿਹੜਾ ਮਿਲ ਪੈਂਦਾ ਹੈ ਜੀ, ਤੇ ਦੂਸਰਿਆਂ ਨੂੰ, ਮਨਮੁਖਾਂ ਨੂੰ ਨਹੀਂ ਮਿਲਦਾ ਜੀ।
ਪੇਈਅੜੇ ਪਿਰ ਮਨ ਵਸਾਇਆ, ਪੂਰੈ ਗੁਰ ਹਜੂਰ ਦਿਖਾਇਆ। ਆ ਉਸੇ ਗੱਲ ਦਾ ਜਵਾਬ ਆ, ਪੇਈਅੜੇ ਜਿਨ੍ਹਾਂ ਨੇ ਇਸ ਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਿਆ ਏ ਤੇ ਚੰਗੇ ਕਰਮ ਕੀਤੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਸਾਨੂੰ ਉਪਦੇਸ਼ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ, ਜਿਹੜੇ ਉੱਤੇ ਚੱਲਦੇ ਰਹੇ ਨਾ, ਪੂਰੇ ਗੁਰ ਹਜ਼ੂਰ ਦਿਖਾਇਆ ਤੇ ਸਾਡੇ ਗੁਰੂ ਮਹਾਰਾਜ ਫਿਰ ਉਹਨਾਂ ਨੂੰ ਇੱਕ ਕਰ ਲੈਂਦੇ ਆ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੇ। ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਆ ਤੇ ਉਹਨਾਂ ਨੂੰ ਹਾਜ਼ਰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਆ। ਤੇ ਬਾਬਾ ਨਿਧਾਨ ਸਿੰਘ ਜੀ ਨੂੰ ਗੁਰੂ ਮਹਾਰਾਜ ਜੀ ਮਿਲ ਕੇ ਕਹਿ ਦਿੰਦੇ ਆ ਕਿ ਬਾਬਾ ਨਿਧਾਨ ਸਿੰਘ ਜੀ, ਹੱਥ ਤੁਹਾਡਾ ਤੇ ਖੀਸਾ ਸਾਡਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਜਿੰਨਾ ਮਰਜ਼ੀ ਖਰਚ ਕਰੋ, ਕਦੇ ਮਾਇਆ ਮੁੱਕੇਗੀ ਨਹੀਂ। ਅੱਜ ਵੀ ਲੰਗਰ ਸਾਹਿਬ, ਲੰਗਰ ਜੋ ਚੱਲ ਰਹੇ ਨੇ ਹਜੂਰ ਸਾਹਿਬ ਲੰਗਰ ਸਾਹਿਬ ਵਿਖੇ, ਤੇ ਮਹਾਰਾਜ ਦੀ, ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ, ਉੱਥੇ ਹਰ ਬੇਅੰਤ ਲੰਗਰ ਚੱਲਦੇ ਨੇ ਤੇ ਬੇਅੰਤ ਤਰ੍ਹਾਂ ਦੀ ਉੱਥੇ ਸੇਵਾਵਾਂ ਚੱਲਦੀਆਂ ਨੇ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆਈ। ਉਹ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਹ ਕਰਕੇ ਪੂਰੇ ਗੁਰੂ ਆ ਜਿਹੜੇ, ਉਹ ਅਕਾਲ ਪੁਰਖ ਨੂੰ ਵੀ ਤੁਹਾਡੇ ਹਜ਼ੂਰ ਵਿਖਾ ਦਿੰਦੇ ਹਨ ਤੇ ਆਪ ਤੁਹਾਡੇ ਨਾਲ ਚੱਲਦੇ ਹਨ ਜੀ। ਕਾਮਣ ਪਿਰ ਰਾਖਿਆ ਕੰਠ ਲਾਏ, ਸਬਦੇ ਪਿਰ ਰਾਵੈ ਸੇਜ ਸੁਹਾਵਣਿਆ। ਜਿਹੜੀ ਇਸਤਰੀ ਨੇ ਆਪਣੇ ਪਤੀ ਪਰਮੇਸ਼ਰ ਨੂੰ ਹਮੇਸ਼ਾ ਯਾਦ ਕੀਤਾ ਤੇ ਉਹਦੇ ਨਾਂ ਦਾ ਹੀ ਜਾਪ ਕਰਦੀ ਰਹੀ, ਜਿੱਥੇ ਕਿਤੇ ਸਹੇਲੀਆਂ 'ਚ ਵੀ ਬੈਠੀ, ਉੱਥੇ ਵੀ ਕਹਿੰਦੀ ਮੇਰਾ ਪਤੀ ਬੜਾ ਚੰਗਾ, ਤੇ ਫਿਰ ਉਹਦਾ ਪਤੀ ਆ ਜਿਹੜਾ ਨਾ, ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਤੇ ਆਪਣਾ ਮਹਿਲ ਉਹਦੇ ਵਾਸਤੇ ਖੋਲ੍ਹ ਦਿੰਦਾ ਤੇ ਆਪਣੇ ਮਹਿਲ ਵਿੱਚ ਲੈ ਜਾਂਦਾ। ਇਸ ਤਰ੍ਹਾਂ ਹੀ ਜਿਹੜੇ ਗੁਰਮੁਖ ਆ, ਜਿਨ੍ਹਾਂ ਨੇ ਨਾਮ ਜਪਿਆ, ਹਰ ਵੇਲੇ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ, ਉਹਦੀ ਸਿਫਤ ਸਲਾਹ ਕੀਤੀ ਹੈ, ਤੇ ਉਹ ਸੱਚਖੰਡ ਦੇ ਦੁਆਰੇ ਵਿੱਚ ਉਹਨਾਂ ਵਾਸਤੇ ਸੇਜਾਂ ਵਿਛੀਆਂ ਹੁੰਦੀਆਂ ਨੇ, ਉੱਥੇ ਜਾ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬੈਠ ਜਾਂਦੇ ਹਨ ਜੀ। ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਉ ਮਨ ਵਸਾਏ। ਫਿਰ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਕੇ ਐਸੇ ਗੁਰਮੁਖ ਬਹਿ ਜਾਂਦੇ ਨੇ, ਕਿਉਂਕਿ ਐਸੇ ਗੁਰਮੁਖਾਂ ਨੂੰ ਮਹਾਰਾਜ ਨੇ ਹਰ ਵੇਲੇ ਹੀ, ਜਦੋਂ ਭਾਈ ਡੱਲ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ ਸੀ ਨਾ ਕਿ ਮਹਾਰਾਜ ਜੀ, ਮੇਰੇ ਤੇ ਕਰ ਦਿਓ ਕਿਰਪਾ, ਜਾਣਾ ਤੇ ਇਸ ਸੰਸਾਰ ਤੋਂ ਸਾਰਿਆਂ ਨੇ ਹੈ, ਜਦੋਂ ਮੈਂ ਜਾਵਾਂ ਨਾ ਤੇ ਮੈਨੂੰ ਆਪਣੇ ਚਰਨਾਂ ਦੇ ਵਿੱਚ ਇੱਕ ਪੀੜ੍ਹੀ ਜੋਗਾ ਸਥਾਨ ਦੇ ਦਿਓ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਇਹ ਸਾਰੀ ਸ਼ਕਤੀ ਅਸੀਂ ਪੰਜ ਪਿਆਰਿਆਂ ਨੂੰ ਦੇ ਚੁੱਕੇ ਹਾਂ, ਪੰਜਾਂ ਪਿਆਰਿਆਂ ਅੰਮ੍ਰਿਤ ਛਕੋ, ਕਿਰਤ ਕਰੋ, ਨਾਮ ਜਪਿਆ ਕਰੋ ਤੇ ਫਿਰ ਭਾਵੇਂ ਉੱਥੇ ਮੰਜੀ ਡਾਹ ਕੇ ਬਹਿ ਜਿਓ। ਇਸ ਤਰ੍ਹਾਂ ਹੀ ਗੁਰੂ ਮਹਾਰਾਜ ਸੱਦ ਕੇ ਆਪਣੇ ਚਰਨਾਂ 'ਚ ਬਿਠਾ ਲੈਂਦੇ ਆ। ਉਹ ਕਹਿੰਦੇ ਕਿ ਸਾਡਾ ਸਿੱਖ ਹੈ, ਇਹਨੂੰ ਸਾਡੇ ਕੋਲ ਆਉਣ ਦਿਓ, ਆਪਣਾ ਨਾਮ ਮਨ ਵਸਾਏ, ਕਿਉਂਕਿ ਉਹਨਾਂ ਦੇ ਨਾਮ ਆ ਨਾ ਜਿਹੜਾ ਪ੍ਰਮਾਤਮਾ ਦਾ, ਉਹ ਮਨ ਵਿੱਚ ਵਸਿਆ ਹੁੰਦਾ ਹੈ ਜੀ। ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਉਹਨਾਂ ਗੁਰਮੁਖਾਂ ਨੂੰ ਨਾਮ ਕਰਕੇ ਵੱਡੀ ਵਡਿਆਈ ਮਿਲ ਜਾਂਦੀ ਹੈ। ਉਹ ਦਿਨ ਰਾਤ ਊਠਤ ਬੈਠਤ ਸੋਵਤ ਨਾਮ, ਆਪ ਜਪੈ ਅਵਰੈ ਨਾਮ ਜਪਾਵੈ। ਆਪ ਨਾਮ ਤੇ ਜਪਦੇ ਹੀ ਹੈ ਤੇ ਪਰਮਾਤਮਾ ਦਾ ਨਾਮ ਜਪਣ ਵਾਸਤੇ ਹੋਰ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਪ੍ਰੇਰਨਾ ਵੀ ਕਰਦੇ ਨੇ। ਐਸੇ ਗੁਰਮੁਖ ਆ ਜਿਹੜੇ, ਉਹਨਾਂ ਨੂੰ ਬੜੀ ਵਡਿਆਈ ਮਿਲਦੀ ਹੈ ਗੁਰੂ ਘਰ ਦੇ ਵਿੱਚ। ਤੇ ਉਹਨਾਂ ਨੂੰ ਫਿਰ ਕਹਿ ਦਿੰਦੇ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ, ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ। ਇੱਕ ਚੀਜ਼ ਹੋਰ ਵੇਖੋ ਕਿ ਗੁਰੂ ਅਮਰਦਾਸ ਜੀ ਹੈ ਤਾਂ ਸਿੱਖ ਹੀ ਸਨ, ਇੱਕ ਸਿੱਖ ਇੱਕ ਸੇਵਕ ਬਣ ਕੇ ਆਏ ਸਨ। ਉਹਨਾਂ ਨੇ ਇੰਨੀ ਸੇਵਾ ਕੀਤੀ, ਉਹਨਾਂ ਨੂੰ ਏਡੀ ਵੱਡੀ ਵਡਿਆਈ ਮਿਲ ਗਈ। ਤੇ ਉਹ ਵਡਿਆਈ ਹੈ ਜਿਹੜੀ ਨਾਨਕ ਨਾਮ ਮਿਲੇ ਵਡਿਆਈ, ਨਾਮ ਜਪਣ ਦੇ ਨਾਲ ਵਡਿਆਈ ਮਿਲਦੀ ਹੈ। ਤੇ ਅਨਦਿਨ ਸਦਾ ਗੁਣ ਗਾਵਣਿਆ, ਉਹ ਦਿਨ ਰਾਤ ਪ੍ਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਏ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਮੈਂ ਬਹੁਤ ਬਹੁਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਧੰਨਵਾਦੀ ਹਾਂ, ਜਿਹੜੇ ਆਪਣੀ ਸੇਵਾ ਮੈਨੂੰ ਬਖਸ਼ ਰਹੇ ਆ। ਕੋਟਾਨ ਕੋਟ ਧੰਨਵਾਦ ਇਹਨਾਂ ਦਾ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਉ ਮਨ ਵਸਾਏ। ਨਾਨਕ ਨਾਮ ਮਿਲੈ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।